7 ਕਰੋੜ 11 ਲੱਖ ਦੀ ਲੁੱਟ, ਉਹ ਵੀ ਦਿਨ ਦਿਹਾੜੇ। ਲੁਟੇਰੇ ਆਉਂਦੇ ਨੇ, ਗੱਡੀ ਨੂੰ ਘੇਰਦੇ ਨੇ, 7 ਕਰੋੜ 11 ਲੱਖ ਰੁਪਏ ਲੁੱਟਦੇ ਨੇ ਤੇ ਸ਼ਰੇਆਮ ਦਿਨ ਦਿਹਾੜੇ ਫਰਾਰ ਹੋ ਕੇ ਨਿਕਲ ਜਾਂਦੇ ਨੇ। ਘਟਨਾ ਕਰਨਾਟਕ ਦੇ ਬੈਂਗਲੁਰੂ ਦੀ ਹੈ। ਬੁੱਧਵਾਰ ਦੁਪਹਿਰ ਦੇ ਵੇਲੇ ਇੱਕ ਕੈਸ਼ ਵੈਨ ਜਿਹੜੀ ਆ ਉਹ ATM ਦੇ ਵਿੱਚ ATM ਦਾ ਕੈਸ਼ ਲੈ ਕੇ ਜਾ ਰਹੀ ਸੀ, ਜਿਸ ਦੇ ਵਿੱਚ ਇੱਕ ਡਰਾਈਵਰ, ਦੋ ਬੰਦੂਕਧਾਰੀ ਤੇ ਇੱਕ ਕੈਸ਼ ਲੋਡ ਵਾਲਾ ਸਟਾਫ ਸੀ। ਉਸੇ ਦੌਰਾਨ ਇੱਕ ਗੱਡੀ, ਇਨੋਵਾ ਗੱਡੀ, ਜਿਸ ਦੇ ਵਿੱਚ 7 ਤੋਂ 8 ਬਦਮਾਸ਼ ਦੱਸੇ ਜਾਂਦੇ ਨੇ, ਉਹ ਆਉਂਦੇ ਨੇ। ਉਹਨਾਂ ਦੇ ਵੱਲੋਂ ਕੈਸ਼ ਵਾਲੀ ਵੈਨ ਜਿਹੜੀ ਆ ਉਹ ਰੋਕੀ ਜਾਂਦੀ ਹੈ। ਰੋਕ ਕੇ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਅਸੀਂ RBI ਦੇ ਅਧਿਕਾਰੀ ਹਾਂ। RBI ਦੇ ਅਧਿਕਾਰੀ ਦੱਸ ਕੇ ਉਹਨਾਂ ਨੂੰ ਧਮਕਾਇਆ ਜਾਂਦਾ ਆ ਤੇ ਉਸ ਕੈਸ਼ ਵੈਨ ਦੇ ਵਿੱਚੋਂ ਦੋ ਬੰਦੂਕਧਾਰੀ ਤੇ ਜੋ ਕੈਸ਼ ਲੋਡ ਕਰਨ ਵਾਲਾ ਸਟਾਫ ਸੀ ਉਹਨੂੰ ਉਤਾਰ ਕੇ ਆਪਣੀ ਇਨੋਵਾ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਕੁਝ ਬਦਮਾਸ਼ ਉਤਰ ਕੇ ਕੈਸ਼ ਵਾਲੀ ਗੱਡੀ ਦੇ ਵਿੱਚ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਅੱਗੇ ਲਿਜਾ ਕੇ ਫਲਾਈਓਵਰ ਤੇ ਉਹਨਾਂ ਦੇ ਵੱਲੋਂ ਉਹ ਗੱਡੀ ਜਿਹੜੀ ਆ ਰੋਕੀ ਜਾਂਦੀ ਆ ਤੇ ਪੂਰੇ ਦਾ ਪੂਰਾ ਕੈਸ਼, ਜਿਸ ਦੀ ਕੀਮਤ ਜੋ ਤਕਰੀਬਨ 7 ਕਰੋੜ 11 ਲੱਖ ਰੁਪਏ ਦੱਸਿਆ ਜਾ ਰਿਹਾ, ਉਸ ਨੂੰ ਇਨੋਵਾ ਗੱਡੀ ਦੇ ਵਿੱਚ ਲੋਡ ਕਰ ਲਿਆ ਜਾਂਦਾ ਤੇ ਲੋਡ ਕਰਨ ਤੋਂ ਬਾਅਦ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਦਿਨ ਦਿਹਾੜੇ ਘਟਨਾ ਬੁੱਧਵਾਰ ਦੇ ਦੁਪਹਿਰ ਦੀ ਹੈ। ਇਹ ਵੀ ਦੱਸਿਆ ਗਿਆ ਕਿ ਜਿਹੜੀ ਗੱਡੀ ਦੇ ਵਿੱਚ ਉਹ ਫਰਾਰ ਹੁੰਦੇ ਨੇ, ਇਨੋਵਾ ਗੱਡੀ ਦੇ ਵਿੱਚ ਉਹ ਫਰਾਰ ਹੁੰਦੇ ਨੇ, ਉਸ ਤੇ ਜਿਹੜੀ ਹੈਗੀ ਆ ਉਹ ਜਾਲੀ ਨੰਬਰ ਪਲੇਟ ਲੱਗੀ ਹੋਈ ਸੀ। ਹਾਲਾਂਕਿ ਉਸ ਤੋਂ ਬਾਅਦ ਪੁਲਿਸ ਸਤਰਕ ਹੋਈ ਹੈ, ਪਰ ਦਿਨ ਦਿਹਾੜੇ ਐਡੀ ਵੱਡੀ ਲੁੱਟ ਦਾ ਹੋਣਾ ਬਹੁਤ ਵੱਡੇ ਸਵਾਲੀਆ ਚਿੰਨ੍ਹ ਲਾਅ ਐਂਡ ਆਰਡਰ ਦੇ ਉੱਪਰ ਖੜੇ ਕਰਦੀ ਆ। ਜੇਕਰ ਭਾਰਤ ਦੇ ਵਿੱਚ ਹੋਈਆਂ ਵੱਡੀਆਂ, ਹੁਣ ਤੱਕ ਦੀਆਂ ਹੋਈਆਂ ਵੱਡੀਆਂ ਡਕੈਤੀਆਂ ਦੀ, ਵੱਡੀਆਂ ਲੁੱਟਾਂ ਦੀ ਗੱਲ ਕਰੀਏ, ਚਾਹੇ 1987 ਦੀ ਹੈ, ਚਾਹੇ 2007 ਦੀ ਹੈ, 2015 ਦੀ ਹੈ, 2016 ਦੀ ਹੈ, ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਆ ਉਹ ਇਹ ਵੀ ਲੁੱਟ ਆ। ਤੇ ਕਿਸ ਤਰ੍ਹਾਂ ਦੇ ਨਾਲ ਸ਼ਰੇਆਮ ਦਿਨ ਦਿਹਾੜੇ 7 ਕਰੋੜ 11 ਲੱਖ ਰੁਪਏ ਲਿਜਾ ਰਹੀ ਇੱਕ ਵੈਨ ਨੂੰ ਰੋਕਿਆ ਜਾਂਦਾ ਆ। ਇਨੋਵਾ ਗੱਡੀ ਦੇ ਵਿੱਚੋਂ 7 ਤੋਂ 8 ਬਦਮਾਸ਼ ਜਿਹੜੇ ਨੇ ਉਹ ਰੁਕਦੇ ਨੇ। ਉਹਨਾਂ ਦੇ ਵੱਲੋਂ RBI ਅਧਿਕਾਰੀ ਦੱਸ ਕੇ ਆਪਣੇ ਆਪ ਨੂੰ ਪਹਿਲਾਂ ਉਸ ਗੱਡੀ ਦੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਧਮਕਾਇਆ ਜਾਂਦਾ, ਜਿਹਦੇ ਵਿੱਚ ਉਹ ਦੋ ਬੰਦੂਕਧਾਰੀਆਂ ਨੂੰ ਤੇ ਨਾਲ ਹੀ ਨਾਲ ਇੱਕ ਕੈਸ਼ ਲੋਡ ਕਰਨ ਵਾਲੇ ਸਟਾਫ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ। ਫਿਰ ਉਹ ਗੱਡੀ ਅੱਗੇ ਲਿਜਾਂਦੇ ਨੇ ਤੇ ਫਲਾਈਓਵਰ ਤੇ ਲਿਜਾ ਕੇ ਜਿਹੜਾ ਉਹ ਗੱਡੀ ਰੋਕ ਦਿੰਦੇ ਨੇ। ਇਹ ਘਟਨਾ ਜਿਹੜੀ ਹੈਗੀ ਆ ਸਾਊਥ ਐਂਡ ਸਰਕਲ ਦੀ ਜਿਹੜੀ ਆ ਉਹ ਦੱਸੀ ਜਾ ਰਹੀ ਆ ਕਰਨਾਟਕ ਦੇ ਬੈਂਗਲੁਰੂ ਤੇ। ਗੱਡੀ ਰੋਕਦੇ ਨੇ ਤੇ ਉਸ ਤੋਂ ਬਾਅਦ ਪੂਰੇ ਦਾ ਪੂਰਾ ਕੈਸ਼ ਜਿਹੜਾ ਆ ਉਹ ਇਨੋਵਾ ਗੱਡੀ ਦੇ ਵਿੱਚ ਲੋਡ ਕੀਤਾ ਜਾਂਦਾ ਤੇ ਫਿਰ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਪੁੱਛ ਪੜਤਾਲ ਜਿਹੜੀ ਆ ਉਹਨਾਂ ਦੀ ਨਹੀਂ ਹੋਈ, ਭਾਵ ਹਜੇ ਤੱਕ ਕਿਸੇ ਦਾ ਕੁਝ ਵੀ ਪਤਾ ਜਿਹੜਾ ਉਹ ਨਹੀਂ ਲੱਗਿਆ। ਪੁਲਿਸ ਜ਼ਰੂਰ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈਗੀ ਆ ਉਹ ਜ਼ਰੂਰ ਥੋੜੀ ਸਤਰਕ ਹੋਈ ਆ। ਕਹਿੰਦੇ ਨੇ ਕਿ ਹੁਣ ਜਾਲੀ ਨੰਬਰ ਪਲੇਟ ਵਾਲੀਆਂ ਗੱਡੀਆਂ ਜਾਂ ਜਿਹੜੀਆਂ ਵੀ ਗੱਡੀਆਂ ਨੇ ਉਹਨਾਂ ਦੀ ਰੋਕ ਰੋਕ ਕੇ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਬਾਬਤ ਤੁਸੀਂ ਵੀ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।